ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ ਤੇ ਆਪਾਂ ਆਏ ਹੋਏ ਆਂਗੇ ਮੰਡੀ 'ਚ। ਅੱਜ ਦਾ vlog ਸਟਾਰਟ ਕਰਦੇ ਆਪਾਂ ਦਾਣਾ ਮੰਡੀ ਤੋਂ। ਇਹ ਤੁਸੀਂ ਪਹਿਲਾਂ ਵੀ ਆਪਣੇ vlog ਦੇ ਵਿੱਚ ਮੰਡੀ ਦੇਖੀ ਹੋਣੀ ਆ ਹਨਾ, ਆਪਣੇ Bhikhi ਦੀ ਮੰਡੀ ਆ ਇਹ। ਮੇਰੇ ਵਿੱਚ ਮਾਰਿਆ ਸੀ ਰੱਬ, ਧਿਆਨ ਨਾਲ। ਤੇ ਆਪਣੀ ਤੁਸੀਂ ਮੰਡੀ ਦੇਖੀ ਹੈ ਨਾ, ਬਹੁਤ ਵੱਡੀ ਮੰਡੀ ਹੈਗੀ। ਮਤਲਬ ਅਸੀਂ ਆਏ ਕੀ ਕਰਨ ਇੱਥੇ, ਕਾਰਨ ਕੀ ਸੀਗਾ? ਇੱਕ ਤਾਂ ਰਵਨੀਤ ਨੂੰ ਘਰੇ ਟਾਈਮ ਨਹੀਂ ਲੱਗਦਾ ਸੀ ਨਾ ਸਕੂਟਰੀ ਤੇ ਮਤਲਬ ਬਾਹਰ ਗੇੜਾ ਦਬਾਉਣ ਦਾ। ਅੱਗੇ ਤਾਂ ਅਸੀਂ ਇਹਨੂੰ ਬਾਹਰ ਗੇੜਾ ਦਵਾ ਕੇ ਲੈ ਕੇ ਆਉਂਦੇ ਹੁੰਦੇ ਸੀ, ਚਾਚੀ ਕੇ ਘਰੇ ਲੈ ਜਾਂਦੇ ਸੀ। ਤੇ ਹੁਣ ਇਹਨੂੰ ਕਾਫੀ ਟਾਈਮ ਹੋ ਗਿਆ ਸਕੂਟਰੀ ਚਲਾਈ ਨੂੰ, ਕਹਿੰਦੀ ਮੈਂ ਚਲਾਉਣੀ ਆ। ਫਿਰ ਅਸੀਂ ਸੋਚਿਆ ਨਾਲੇ ਤਾਂ ਵੀ ਮੈਂ ਗੱਡੀ ਸਿੱਖਣੀ ਸੀਗੀ, ਚਲਾ ਕੇ ਦੇਖਣੀ ਸੀ, ਤੇ ਉਹ ਸਿੱਖਣ ਆਈ ਸੀਗੀ ਮੈਂ ਮੰਡੀ 'ਚ। ਤੇ ਫਿਰ ਨਾਲ ਇਹਦੀ ਸਕੂਟਰੀ ਵਿੱਚ ਧਰ ਲਿਆਂਦੀ। ਇਹ ਕਹਿੰਦੀ ਮੈਂ ਉੱਥੇ ਗੇੜੇ ਦੇ ਲੂੰਗੀ। ਇਹ ਗੇੜੇ ਦੇ ਕੇ ਮੈਂ ਥੋੜਾ ਜਿਹਾ ਚਲਾ ਕੇ ਚਲਾਈ ਹੈ, ਦੋ ਵਾਰੀ ਗੇੜੇ ਦੇ ਤੇ ਮੈਂ ਦੋ ਤਿੰਨ ਗੇੜੇ ਦੇ ਲਏ ਐਵੇਂ
ਚਲਾਈ ਸੀ ਫਿਰ ਗੱਡੀ ਹੈ ਜਿਵੇਂ ਪਹਿਲਾ ਦਿਨ ਸੀ ਇਹਦਾ ਨਾ, ਵਧੀਆ ਚਲਾਈ ਗਈ ਆ ਇਹ।
ਉੱਪਰ ਦੀ ਐਵੇਂ ਗੇੜੇ ਦਿੱਤੇ ਆ।
ਤੇ ਮਤਲਬ ਵੀ ਪਹਿਲਾ ਦੂਜਾ ਗੇਅਰ ਇਹਨੇ ਆਪੇ ਹੀ ਪਾ ਕੇ ਆਪੇ ਹੀ ਰੋਕੀ ਆ ਹਨਾ।
ਪਰ ਮੈਨੂੰ ਥੋੜਾ ਜਿਹਾ ਡਰ ਲੱਗਦਾ ਹਜੇ ਵੀ।
ਚਲੋ ਇਹ ਪਤਾ ਕੀ ਕਹਿੰਦੀ, ਕਹਿੰਦੀ ਤੁਸੀਂ ਪੀਤੂ ਨੂੰ ਇੱਥੇ ਖੇਡ ਲੈਣ ਦਿਓ, ਮੈਂ ਝੂਟਾ ਲੈ ਕੇ ਆਉਣੀ ਆ। ਮੈਂ ਕਿਹਾ ਪਹਿਲੇ ਦਿਨ ਹੀ ਨਹੀਂ ਡਰਾਈਵਰ ਬਣਦੇ ਹੁੰਦੇ, ਇੱਕ ਦੋ ਦਿਨ ਪਹਿਲਾਂ ਸਿੱਖਣਾ ਪੈਂਦਾ ਹੁੰਦਾ ਐ।
ਮੈਂ ਕਿਹਾ ਮੈਨੂੰ ਵੀ ਕੱਲੀ ਜਾਣੀ ਨੂੰ ਇੱਕ ਗੇੜਾ ਦੇ ਆਉਣ ਦੋ ਵੀ, ਮੈਂ ਕਿਹਾ ਮੈਂ ਦੂਜਾ ਗੇਰ ਤਾਂ ਪਾਉਂਦੀ ਨਹੀਂ ਹੈਗੀ।
ਨਹੀਂ ਐ ਨਹੀਂ ਹੁੰਦਾ ਨਾ,
ਤੇ ਫਿਰ ਹੁਣ ਮੈਂ
ਜੇ ਰੋਕਣਾ ਸਿੱਖ ਗਿਆ ਫੇਰ ਬੰਦਾ ਕੱਲਾ ਕਹਿ ਦੂ ਵੀ ਗੇੜਾ ਦੇ ਆ ਯਾਰ, ਜਾਊਗਾ। ਲਓ ਜੀ, ਇਹਨੂੰ ਤਾਂ ਮੈਂ ਗੇੜੇ ਗੂੜੇ ਦੇ ਲਏ ਸੀ, ਇਹਨੇ ਗੱਡੀ ਦੇ ਦੇ ਪੀਤੂ ਸਕੂਟਰੀ ਤਰ ਲਈ ਵਿੱਚ
ਮੈਨੂੰ ਜਾਣ ਹੀ ਨਹੀਂ ਦਿੰਦੇ। ਚੱਲ ਮੈਂ ਇਹਨੂੰ ਐਸੀ ਵੀ ਇੱਕ ਵਾਰੀ ਪਹਿਲੇ ਗੇੜੇ ਇਹ ਪਹਿਲੇ ਗੇਰ ਦੇ ਉੱਤੇ ਮੈਂ ਇੱਕ ਗੇੜਾ ਦੇ ਲਾਂ, ਪਰ ਮੈਂ ਦੇਣ।
ਨਾ, ਹਜੇ ਇੱਕ ਦੋ ਦਿਨ ਖੜ ਜਾਓ।
ਸਾਰੀ ਸ਼ਾਇਦ ਹੋ ਮੈਂ ਪਾ ਮਾਰੀ ਨਾ।
ਤੂੰ ਇੱਧਰ ਦੀ ਲੰਘ ਜਾ, ਤੂੰ ਲੈ ਲੈ ਝੂਟੇ, ਹਨੇਰਾ ਹੋ ਜਾਂਦਾ ਫਿਰ ਚੱਲਾਂਗੇ।
ਨਹੀਂ ਤਾਂ ਨਾ ਤੁਸੀਂ ਸ਼ਾਇਦ ਨਹੀਂ ਹੁੰਦੇ।
ਤੇ ਸ਼ਾਮ ਨੂੰ ਮੌਸਮ ਅੱਜ ਵਧੀਆ ਸੀਗਾ, ਮੀਂਹ ਮੂੰਹ ਪਈ ਜਾਂਦੇ ਆ ਪੰਜਾਬ ਦੇ ਵਿੱਚ ਸਾਰੇ ਕਿਤੇ, ਇਹਦੇ ਕਰਕੇ ਮੌਸਮ ਵਧੀਆ ਹੀ ਹੋ ਰਿਹਾ ਸਾਰੇ ਕਿਤੇ। ਦੇਖੋ ਪੀਤੂ ਝੂਟੇ ਦੇ ਰਿਹਾ ਪੀਤੂ।
ਇਹ ਸਕੂਟਰੀ ਵੀ ਦਿਖਾਉਣ ਵਾਲੀ ਆ, ਸਕੂਟਰੀ ਵੀ ਦਿਖਾਉਣ ਵਾਲੀ ਆ।
ਹੈਂ ਕਿਉਂ,
ਰਾਮ ਉਹ ਫੜ ਕੇ ਮੁੜਿਆ ਹੈ, ਥੋੜੀ ਜਿਹੀ ਵਿੱਚ ਦੀ ਰੁਕ ਜੇ ਜਾਂਦੀ ਆ, ਪਤਾ ਨਹੀਂ ਕਿਉਂ।
ਕੀ ਹੋ ਗਿਆ? ਹਾਂ ਦਿਖਾ ਕੇ ਆਵਾਂ ਕੋਈ ਨਹੀਂ।
ਇਹ ਦਿਖਾ ਕੇ ਆਉਣ ਵਾਲੀ ਇਹਦੀ ਸ਼ਾਇਦ ਕੋਈ ਜਾਂ ਤਾਂ ਤਾਰ ਤੂਰ ਹਿਲਦੀ ਆ ਵਿੱਚੋਂ, ਸਹੀ ਨਹੀਂ ਲੱਗੀ ਹਨਾ। ਆ ਜਾਓ।
ਇਹ ਕਹਿੰਦੀ ਮੈਂ ਕੱਲੀ ਗੇੜਾ ਦੇ ਕੇ ਆਉਣੀ ਆ ਗੱਡੀ ਦੇ। ਪੀਤੂ ਕਹਿੰਦਾ ਨਾ, ਪੀਤੂ ਤਾਂ ਮੇਰੇ ਵਾਂਗੂ ਡਰਦਾ।
ਇਹ ਵੀ ਦੇਖੀ, ਇਹ ਵੀ ਰੋਕਦੀ ਆ, ਤੁਸੀਂ ਤਾਂ ਰੋਕਣਾ ਹੀ ਰੋਕਣਾ।
ਨਹੀਂ ਜਾਂਦਾ ਪੀਤੂ, ਨਹੀਂ ਜਾਂਦਾ।
ਚੰਗਾ, ਚਾਬੀ ਕਿੱਥੇ ਆ ਗੱਡੀ ਦੀ? ਚਾਬੀ ਤਾਂ ਦੱਸ ਦੋ। ਤੂੰ ਸਕੂਟਰੀ ਚਲਾ ਲਾ,
ਚਲਾ ਲਾ ਪੁੱਤ, ਨਹੀਂ ਜਾਂਦੇ, ਚਲਾ ਲਓ ਚਲਾ ਲਓ ਚਲਾ ਲਓ।
ਚਲਾ ਲਾ ਕੰਮ।
ਤੂੰ ਲੈ ਲੈ ਝੂਟੇ, ਫਿਰ ਆਖੇਗਾ ਮੈਨੂੰ ਝੂਟੇ ਨਹੀਂ ਲੈਣ ਦਿੱਤੇ। ਜਾਓ ਉੱਥੇ ਤੱਕ ਦੇ ਕੇ ਆ ਗੇੜਾ।
ਤੁਸੀਂ ਆਓ, ਤੁਸੀਂ ਆਓ।
ਹੈਂ ਉਰੀ ਖੜਿਆ ਪੁੱਤ, ਐ ਕੀ ਆ ਦੱਸ, ਇਹਦੇ ਅੰਦਰ ਦੇ ਆ ਗੇੜੇ। ਭੱਜ ਜਾ, ਭੱਜ, ਇੱਧਰ ਕੁਛ ਨਹੀਂ ਆਉਂਦਾ ਨਾਲੇ।
ਹਾਂ, ਇਹਦੇ ਅੰਦਰ ਨਾ ਕੁਛ ਆਵੇ। ਇੱਥੇ ਵੱਜੇ।
ਉਰੀ ਖੜੇ ਆ ਅਸੀਂ, ਕਿਤੇ ਨਹੀਂ ਜਾਂਦੇ।
ਤੁਸੀਂ ਉਹਦੇ ਦਿਖਾ
ਉੱਥੋਂ ਦੀ ਟਪਾ ਲਾ।
ਉਹ ਖੜੀ ਆ ਆਪਣੀ ਗੱਡੀ ਮਿੱਤਰੋ, ਮੀਂਹ ਨਾਲ ਬੁਰਾ ਹਾਲ ਹੋਇਆ ਗੱਡੀ ਦਾ।
ਉਹ ਜੇ ਨਾ ਖੜੇ ਤਾਂ ਕਹਿੰਦੀ ਉਹਦੀ ਕੱਢ ਲਿਓ ਬਾਹਰ ਸਕੂਟਰੀ ਅੰਦਰੋਂ।
ਇਹਦੀ ਹੱਥ ਵਾਲੀ ਰੇਸ ਹੋਣੀ ਚਾਹੀਦੀ ਸੀ ਨਾ ਉਹ ਸਕੂਟਰੀ ਵਾਂਗੂ, ਪਰ ਬੱਚੇ ਤੋਂ ਸਾਹਮਣੇ ਨਹੀਂ ਸੀ ਹਨਾ ਵੀ।
ਇਹ ਵੀ ਜਾਂਦੀ ਨਹੀਂ ਉਰਾ ਪਰ।
ਪਰ ਹੁੰਦੀ ਵੀ ਇੰਨੀ ਕੁ, ਪਰ ਹੁੰਦੀ ਵੀ ਇੰਨੀ ਕੁ ਹਨਾ ਰੇਸ ਉਹਦੀ ਜ਼ਿਆਦੇ ਨਾ ਹੁੰਦੀ ਵੀ ਬਸ ਚਾਹੇ ਸਾਰੀ ਘੁਮਾ ਦੇ ਇੰਨੀ ਕੁ ਹੁੰਦੀ।
ਨਾ ਸੰਮਨ ਨੂੰ ਕੀ ਆ, ਉਹ ਸਿੱਖ ਜਾਂਦਾ ਬੱਚਾ। ਹਾਂ, ਹੱਥ ਵਾਲੀ ਵਧੀਆ ਹੁੰਦੀ ਹੈ ਨਾ। ਆ ਜੂਗੀ ਹੌਲੀ ਹੌਲੀ ਹੱਥ ਵਾਲੀ ਆਈਟਮ ਵੀ। ਆਉਂਦੀਆਂ ਤਾਂ ਹੋਣਗੀਆਂ, ਪਰ ਪੈਟਰੋਲ ਵਾਲੀ ਆਉਂਦੀਆਂ ਨੇ।
ਨਾ ਬੱਚੇ ਵਾਲੀਆਂ ਤਾਂ ਕਿਹੜੀਆਂ ਆਉਂਦੀਆਂ ਨੇ ਹਜੇ।
ਕਿੰਨਾ ਸੋਹਣਾ ਮਾਹੌਲ ਆ ਯਾਰ ਮੰਡੀ ਦਾ। ਲਓ ਜੀ, ਹੁਣ ਆਪਾਂ ਚੱਲਦੇ ਆਂ, ਪੀਤੂ ਦੀ ਸਕੂਟਰੀ ਧਰੀਏ ਵਿੱਚ। ਹੈਂ, ਲੈ ਫੜੇ ਫੋਨ, ਧਰੀਏ ਵਿੱਚ ਇਹਨੂੰ।
ਚਲੋ ਚਲੀਏ ਟਿੰਗਾ ਲੰਗਾ।
ਟੈਂਗਾ ਸਾਰੀ ਗੱਡੀ ਲਵੇੜਤੀ ਪਾਪਾ ਦੀ ਪੀਤੂ ਤੇ। ਓਏ ਪੀਤੂ,
ਖੜ ਜਾ,
ਬਣਾ
ਗੱਡੀ ਲਵੇੜਤੀ
ਖੜ ਜਾ
ਦੋ, ਬਣਾ
ਤੇ,
ਨਾ, ਉਹਦੇ ਡੈਡੀ ਕੀ ਕਹੀ ਜਾਂਦੇ ਨੇ।
ਦੋ, ਬਣਾ ਦੋ, ਬਣਾ ਦੋ।
ਗੱਡੀ ਲਵੇੜਤੀ ਗੱਡੀ।
ਰੱਬ ਖੜ ਜਾ ਤੂੰ, ਫੇਰ ਬਣਾ ਲਈ।
ਖੜ ਜਾ ਪੀਤੂ, ਗੱਡੀ ਲਵੇੜਤੀ ਦੇਖੀ ਪੀਤੂ ਪਾਪਾ ਦੀ। ਆ
ਸਾਰੀ ਸੀਟ ਲਵੇੜਤੀ।
ਸਾਰੀ ਗੱਡੀ ਲਵੇੜ।
ਹਾਂ, ਬਾਹਰੋਂ ਵੀ ਸਾਰੀ ਲਿਬੜੀ ਪਈ ਹੈ ਮੀਂਹ ਕਰਕੇ। ਮੀਂਹ ਕਰਕੇ ਮਹਾਂ ਬਾਹਰੋਂ ਵੀ ਸਾਰੀ ਲਿਬੜੀ ਹੋਈ ਹੈ।
ਹੋਰ
ਦੇਖੋ ਕੀ ਹਾਲ ਹੋ ਰਿਹਾ ਮੀਂਹ ਨਾਲ। ਵੈਸੇ ਅਸੀਂ ਸਾਫ਼ ਕਰਕੇ ਰੱਖਦੇ ਹਾਂ, ਮੀਂਹ ਨਾਲ ਇੰਨਾ ਬੁਰਾ ਹਾਲ ਹੋ ਜਾਂਦਾ।
ਤੇ ਆ ਮੀਂਹ ਜੇ ਹਟ ਜਾਣ ਦੇ, ਇੱਕ ਤਾਂ ਪਾਣੀ ਵਾਲਾ ਖੜਾ ਆਪਣੇ ਬਾਹਰ ਮੂਹਰੇ।
ਫਿਰ ਇਹਦੀ ਸਾਰੀ ਧਵਾ ਕੇ ਲਿਆਇਓ ਗੱਡੀ ਅੰਦਰੋਂ, ਮੈਟਿੰਗ ਵਗੈਰਾ। ਲੋ ਮੈਨੂੰ ਕਰਨ ਦੋ, ਤੁਸੀਂ ਕਿੱਧਰ?
ਹੋਰ
ਹਜੇ ਮੈਂ ਹੋਰ ਦੇਊਂ ਗੇੜੇ।
ਲਓ ਜੀ, ਗੱਡੀ ਚਲਾਉਣ ਲੱਗੇ ਨੇ ਪ੍ਰਧਾਨ ਸਾਹਿਬ।
ਮੈਂ ਵੀ ਚਲਾਉਣ ਲੱਗੀ ਪ੍ਰਧਾਨ ਸਾਹਿਬ,
ਕਹਿੰਦੀ ਮੈਂ ਵੀ ਚਲਾਉਣ ਲੱਗੀ।
ਚਲੋ।
ਮੈਂ ਵੀ ਚੱਲਾਂ।
ਵਾਹਿਗੁਰੂ ਵਾਹਿਗੁਰੂ।
ਕੀ ਹੋ ਗਿਆ?
ਹਾਂ, ਕੁਛ ਨਹੀਂ ਹੋਇਆ। ਮੈਂ ਕਿਹਾ ਵਾਹਿਗੁਰੂ, ਹੋਰ ਹੋਣਾ ਕੀ ਆ।
ਫਿਰ ਵਾਹਿਗੁਰੂ ਹੱਸ ਕੇ ਕਾਹਤੋਂ ਬੋਲਦੇ ਸੀ?
ਚਲੋ ਛੱਡੋ ਕਲੱਚ।
ਛੱਡੋ ਕਲੱਚ ਹੋ ਸ਼ੂਟਿੰਗ
ਲਓ ਜੀ ਪ੍ਰਧਾਨ ਸਾਹਿਬ,
ਪਾ ਮਾਰੀਏ।
ਪ੍ਰਧਾਨ ਸਾਹਿਬ ਤਾਂ ਤੁਸੀਂ ਹੋ, ਮੈਂ ਕਾਹਦਾ ਪ੍ਰਧਾਨ ਹੈ ਦੱਸ।
ਸਾਡਾ ਪ੍ਰਧਾਨ ਸਾਹਿਬ ਆ।
ਤੁਸੀਂ ਹੋ ਪ੍ਰਧਾਨ ਤਾਂ, ਅਸੀਂ ਕਾਹਦੇ ਪ੍ਰਧਾਨ ਆ।
ਗੱਡੀ ਸਿੱਖ ਕੇ ਕਰੇਂਗੀ ਕੀ?
ਦੱਸੂ ਤੁਹਾਨੂੰ। ਇਹ
ਲਓ ਜੀ, ਬਸ ਆ ਗੇੜਾ ਦੇ ਕੇ ਉਧਰ ਮੰਡੀ ਦਾ ਬਾਹਰ ਆ ਗਿਆ ਉਧਰ। ਚੱਲ ਉਧਰ ਲੈ ਜੂਗੀ ਇਹ ਇੱਕ ਵਾਰ, ਫਿਰ ਆਪਾਂ ਚੱਲਦੇ ਆਂ ਘਰੇ।
ਤੁਹਾਡੇ ਵਰਗਾ ਕਈ ਵਾਰੀ ਟੁੰਨ ਵੀ ਹੋ ਜਾਂਦਾ ਹੁੰਦਾ, ਫਿਰ ਲਿਆਉਣੀ ਵੀ ਪੈ ਜਾਂਦੀ ਗੱਡੀ।
ਅੱਛਾ, ਟੁੰਨ ਹੋ ਜਾਂਦਾ ਕਹਿੰਦੀ।
ਉਧਰਲੇ ਉਧਰ ਚੱਲੀਏ ਕਿ ਇੱਥੇ ਮੋੜਾਂ?
ਇੱਥੇ ਮੋੜ ਲਓ।
ਇਧਰੋਂ ਮੋੜਾਂ?
ਚੱਲ ਗਾਹਾਂ ਦੀ, ਚੱਲ ਉਧਰ ਦੀ
ਹੋ ਗਿਆ।
ਹੌਲੀ। ਚਲੋ ਮਿੱਤਰੋ, ਘਰੇ ਚੱਲਦੇ ਆਂ, ਫਿਰ ਮਿਲਦੇ ਆਂ ਆਪਾਂ।
ਲਓ ਜੀ, ਹੁਣ ਆਪਾਂ ਚੱਲੇ ਆ ਘਰ।
ਆ ਦੇਖ,
Hello guys.
ਆ ਦੇਖ, ਕਲੱਚ ਛੱਡਤਾ।
ਹੈਲੋ।
ਹੁਣ ਤੂੰ ਝਾਕੀ ਜਾਈਂ ਦੂਜਾ ਗੇਅਰ ਕਿਵੇਂ ਪਊਗਾ।
ਠੰਡੀ ਠੰਡੀ ਹਵਾ।
ਨੰਗੇ ਤਾਂ ਨਹੀਂ।
ਨਾ ਹੁਣ ਨਹੀਂ, ਹਜੇ ਨਹੀਂ।
ਆ ਆ
ਚਲਾਨ ਕੱਟਦੇ ਫਿਰਦੇ ਪੁਲਿਸ ਵਾਲੇ ਇੱਧਰ ਆਉਣਗੇ। ਤੇਲ ਪਵਾ ਕੇ ਲਿਆਉਣਾ ਇਹਦੇ ਵਿੱਚ ਲੋੜ ਪੈ ਜਾਂਦੀ ਆ।
ਸਾਰੇ ਸੋਹਣੀਏ।
ਲਓ ਜੀ, ਘਰੇ ਪਹੁੰਚ ਗਏ ਆ ਆਪਾਂ ਮੰਡੀ ਚੋਂ। ਗੱਡੀ ਲਾਉਣੇ ਆ ਅੰਦਰ।
ਅੰਦਰ ਅੰਦਰ ਆ ਗਏ ਆਪਾਂ ਘਰੇ।
ਚੜਾਈ ਚੜਾ ਦਈਏ ਵੀ ਤੂੰ, ਚੜਾਈ ਚੜਾ ਦਈਏ ਚੜਾਈ।
ਚਲੋ ਬਈ, ਚੜ ਗਈ ਚੜਾਈ, ਆਪਾਂ ਚੱਲੀਏ ਬਈ।
ਹੁਣ ਪੀਤੂ ਦੀ ਸਕੂਟਰੀ ਲਾਉਣੀ ਪਊ ਪਹਿਲਾਂ ਤਾਂ, ਹੈ ਓਏ।
ਹਾਂਜੀ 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 ਹਾਂਜੀ। ਆਪਾਂ ਹੁਣ ਆ ਗਏ ਆ, ਚੁੱਕੇ ਆ ਘਰੇ। ਚਲਾਉਣੀ ਨਹੀਂ ਦਿੱਤੀ ਗੱਡੀ
ਅੰਦਰ ਹੀ ਕਰ ਦਿਓ, ਅੰਦਰ ਹੀ ਕਰ ਦਿਓ। ਇੱਧਰ ਪੁੱਤ ਥੱਲੇ ਥੱਲੇ ਝਾਂਪੀ ਗਿੱਲਾ ਥਾਂ।
ਆਪਣੀ ਸਕੂਟਰੀ। ਸਾਰਾ ਵਿਸਤਾਰ ਰੱਖੇ ਇੱਥੇ ਤਾਂ ਵੱਡਾ ਹੋ ਜਾਂਦਾ ਉੱਥੇ। ਚੱਲ ਅੱਛਾ, ਖਿੜਕੀ ਖੁੱਲੀ ਪਈ ਆ। ਸਕੂਟਰੀ ਲੈ ਕੇ ਆਏ ਹੋ ਤੁਸੀਂ?
ਚਾਰਜ ਤਾਂ ਲਾਈ ਨਹੀਂ ਪੀਤੂ, ਮੈਨੂੰ ਲੱਗਦਾ ਅੱਜ ਤਾਂ ਇਹਨੇ।
ਲਾ ਦੋ ਫਿਰ,
ਬੰਦ ਕਰ ਇਹਨੂੰ, ਕਿਵੇਂ ਕਰੇਗਾ?
ਕਰ ਦੋ ਤੁਸੀਂ।
ਕਰਤੀ।
ਮੇਰਾ ਜਾਤੇ ਆ ਕੇ ਅੰਦਰ ਚੱਲਿਆ ਉੱਥੇ।
ਸ਼ੁਰੂ ਤੋਂ
ਇੱਕ ਰਸਤੇ ਚ ਕੁੜੀ ਫਿਰਦੀ, ਉਹਦੇ ਗੱਲਾਂ ਦੇ ਵਿੱਚ ਟੋਏ ਮੋਏ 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 ਮੋਏ, ਟੰਗੇ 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 ਟੰਗੇ।
ਬੜਾ ਕੁਛ ਕਰਦਾ ਬਾਈ ਇਹ ਤਾਂ। ਲਓ ਜੀ, ਆਪਾਂ ਪਹਿਲਾਂ ਮੰਡੀ ਚੋਂ ਆ ਕੇ ਦੁਕਾਨ ਤੇ ਬਹਿ ਗਏ ਸੀਗੇ।
ਤਾਂ ਹੀ ਤੈਨੂੰ ਨਜ਼ਰ ਲੱਗਦੀ ਹੈ।
ਇਹਨਾਂ ਨੇ ਰੋਟੀ ਟੁੱਕ ਦਾ ਕਰਨਾ ਸੀ, ਲੇਟ ਹੋ ਗਏ ਸੀਗੇ ਤੇ ਹੁਣ ਆਪਾਂ ਫ੍ਰੀ ਹੋ ਗਏ, ਦੁਕਾਨ ਵਧਾਇਆ ਏ। ਦੁਕਾਨ ਅਸੀਂ ਤਾਂ ਜਲਦੀ ਵਧਾ ਦਿੰਦੇ, ਨਹੀਂ ਤਾਂ 9 ਵਜੇ ਵਧਾਉਂਦੇ ਹੁੰਦੇ ਹਾਂ।
ਇੱਕ ਬੋਲੀ ਸੁਣਾਵਾਂ? ਇੱਕ ਬੋਲੀ ਸੁਣਾਵਾਂ?
ਇੱਕ ਮਿੰਟ ਪੁੱਤ ਖੜ੍ਹ ਜਾਓ। ਅਤੇ ਅਸੀਂ ਆਪਣੇ ਘਰ ਮੂਹਰੇ ਖੜ੍ਹਿਆ ਪਾਣੀ, ਉਹਦੇ ਕਰਕੇ ਨਾ ਜਲਦੀ ਵਧਾ ਦਿੰਦੇ ਹੁੰਦੇ ਹਾਂ ਅਸੀਂ ਦੁਕਾਨ। ਅਤੇ ਸਮਾਨ ਅੱਗੇ ਅਸੀਂ ਨਾ ਦੁਕਾਨ 'ਤੇ video ਬਣਾਉਂਦੇ ਹੁੰਦੇ ਸੀ, ਪ੍ਰਮੋਸ਼ਨ ਵਾਲੀ video, ਜਿਹੜੀ ਆਪਾਂ ਸਮਾਨ ਮਤਲਬ ਵੀ video ਪਾ ਦਿੰਦੇ ਹਾਂ। ਅੱਜ video ਪਾਉਣੀ ਆ ਆਪਾਂ ਏਅਰਪੋਰਟ ਦੀ।
ਹਾਏ, ਦੂਜੇ ਹੈੱਡਫੋਨ, ਆਹਾਂ ਵੀ ਹੈੱਡਫੋਨ
ਦੇਖੋ, ਏਅਰਪੋਰਟ ਆਪਾਂ ਉਰੀ ਚੱਕ ਲਿਆਂਦੇ ਸਾਰੇ। ਉੱਥੇ ਮੱਛਰ ਹੀ ਬਾਹਲਾ ਗਾ, ਹੈਂ ਓਏ।
ਔਰ ਆ ਦੇਖ, ਆਪਣੇ ਕੋਲ ਇੰਨੇ ਵਧੀਆ ਕੁਆਲਿਟੀ ਦੇ ਨੇ ਹੈੱਡਫੋਨ, ਦੇਖ ਸਕਦੇ।
ਦੁਕਾਨ ਆਹ ਤਾਂ ਬਾਹਲੇ ਸੋਹਣੇ ਲੱਗਦੇ ਮੈਨੂੰ, ਐਂ ਲੱਗਦਾ ਮੈਂ ਲਾ ਲਾ ਇਹਨਾਂ ਨੂੰ।
ਹਰ ਇੱਕ ਸਾਰੀਆਂ ਡੱਬੀਆਂ ਦੇ ਵਿੱਚ ਅਲੱਗ-ਅਲੱਗ ਨੇ ਤੇ ਬਹੁਤ ਜ਼ਿਆਦਾ ਸੋਹਣੇ ਨੇ।
ਆ ਦੇਖੋ, ਇੰਨੀ ਸਾਰੀਆਂ ਡੱਬੀਆਂ ਇੱਧਰ ਪਈਆਂ ਨੇ।
ਬਾਹਲੀ ਵਧੀਆ ਕੁਆਲਿਟੀ ਹੈ ਇਹਦੀ ਤਾਂ। ਦੇਖੋ ਮਿੱਤਰੋ,
ਤੁਸੀਂ
ਇਹ ਦੇਖੋ, ਇਹ ਦੇਖੋ, ਇੱਕ ਆਹ ਵਾਲੇ ਇਹਦੇ ਬਹੁਤ ਜ਼ਿਆਦਾ ਵਧੀਆ ਨੇ।
ਕੋਈ ਵੀ ਹੈੱਡਫੋਨ ਚ ਪੂਰੀ ਦੇਖਦੇ ਸਾਡੇ।
ਹਾਂ, ਇਹਦੀ ਵੀ ਬਹੁਤ ਵਧੀਆ ਆਵਾਜ਼ ਆ, ਇਹਦੇ ਬੈਕਅਪ ਵਾਲਾ ਇਹਨਾਂ ਦਾ।
ਆ ਦੇਖੋ, ਅੱਗੇ ਹੋਰ ਵੀ ਪਏ ਨੇ।
ਆ ਦੇਖੋ,
ਆਪਣੇ ਕੋਲ ਸਾਰੇ ਨਾ ਇਹ ਨਹੀਂ ਹੈਗੇ ਬੇਕਾਰ ਜਿਹੇ ਨਹੀਂ ਹੈਗੇ, ਸਾਰੇ ਕੰਪਨੀਆਂ ਵਾਲੇ ਆ ਗਏ। ਬੋਟ ਦੇ ਆ ਗਏ, ਵਨ ਪਲੱਸ ਆ ਗਏ, ਰੀਅਲਮੀ ਆ ਗਈ, ਵਨ ਪਲੱਸ ਫੇਰ ਆ ਗਏ, ਬੋਟ ਦੇ ਆ ਗਏ।
ਆ ਦੇਖੋ,
ਆ ਵੀ CMT, ਇਹ ਬਹੁਤ ਵਧੀਆ ਕੰਪਨੀ ਆ ਗਈ, ਪੂਰੇ ਸਿਰਾ ਚੀਜ਼ ਆ ਚੀਜ਼, ਮੈਨੂੰ ਆਪਦੇ ਫੇਵਰੇਟ ਨੇ ਮੇਰੇ।
ਆ ਸੀ।
ਆਹ ਦੇਖੋ CM, ਇਹ ਇੱਦਾਂ ਦੀ ਆ ਵਿੱਚੋਂ ਪੈਕਿੰਗ ਇਹਦੀ, ਬਹੁਤ ਵਧੀਆ ਕੁਆਲਿਟੀ ਹੈ ਇਹਨਾਂ ਦੀ।
ਇਹਦੇ ਵਿੱਚ ਤੁਹਾਨੂੰ ਤਿੰਨ ਕਲਰ, ਚਾਰ ਕਲਰ, ਇੱਕ ਤਾਂ ਔਰੇਂਜ, ਇੱਕ ਬਲੈਕ, ਇੱਕ ਗ੍ਰੇ ਆ, ਇੱਕ ਵਾਈਟ ਆ।
ਤੇ ਹਾਂ, ਇਹਦੇ ਵਿੱਚ ਤਿੰਨ ਕਲਰ ਨੇ, ਆ ਦੇਖੋ।
ਇੱਕ ਹੋਰ ਜਿਹੜੇ ਆਪਣੇ ਮਤਲਬ USA ਦੇ ਏਅਰਪੋਰਟ ਆ ਨਾ, ਉਹ ਤਾਂ ਹਰ ਇੱਕ ਨੂੰ ਹੀ ਪਤਾ, ਚਲੋ ਇਹ ਵੀ ਹਰ ਇੱਕ ਨੂੰ ਪਤਾ ਹੀ ਆ, ਲੇਕਿਨ ਜਿਹੜੇ US ਦੇ ਏਅਰਪੋਰਟ ਆਉਂਦੇ ਨੇ ਉਹ ਵਾਈਟ ਕਲਰ ਦੇ ਹੁੰਦੇ ਨੇ ਤੇ ਆਪਣੇ ਕੋਲੇ ਬਲੈਕ ਕਲਰ ਦੇ ਵੀ ਅਵੇਲੇਬਲ ਨੇ, ਹਨਾ?
ਹਾਂ, ਇਹ ਲੋਕ ਉਹ ਠੱਗੀ ਜਾਂਦੇ ਨੇ। ਲੈ ਆਪਣੇ ਕੋਲੇ 6 ਮਹੀਨਿਆਂ ਦੀ ਗਾਰੰਟੀ ਹੈ ਇਹਦੀ, ਤੇ ਸਿਰਫ ਆਪਣੇ ਕੋਲੇ ਇਹ 750 ਦੇ ਮਿਲ ਜਾਣਗੇ।
ਆਪਣੇ ਕੋਲੇ ਖੁਦ ਕੋਲੇ ਵੀ ਹੈਗੇ ਆ। ਹਾਂ,
ਜੇ ਕਿਸੇ ਨੇ ਮੰਗਵਾਉਣੇ ਹੋਵੇ ਦੱਸ ਦਿਓ। ਤੇ ਬਲੈਕ ਕਲਰ ਦੇ ਆ ਦੇਖੋ, ਨਾਲੇ ਕਿੰਨਾ ਸੋਹਣਾ ਕਲਰ ਹੋਊ ਇਹਦੇ ਵਿੱਚ, ਐਪਲ ਦੇ ਆਉਂਦੇ ਨੇ ਜਿਹੜੇ।
ਜਿਹੜੇ ਕਿ ਬਾਹਰ ਆਪਾਂ ਨੂੰ 2-2 ਹਜ਼ਾਰ ਦੇ, 3-3 ਹਜ਼ਾਰ ਦੇ ਸੇਲ ਕਰਦੇ ਨੇ।
ਆਹ ਦੇਖੋ MRP ਦੇਖੋ ਇਹਦੀ, MRP 12,999 ਨਾ 12 26,900 ਆ। ਹੁਣ ਇਹਦੇ ਉੱਤੇ ਮੈਂ ਬਲਰ ਕਰ ਰੱਖਿਆ, ਦੀਸ ਨਹੀਂ ਰਹੀ, ਤੁਹਾਨੂੰ ਦਿਖਾ ਵੀ ਦਿੰਦਾ MRP ਇਹਦੀ। ਆਹ ਦੇਖੋ, ਇਹ ਬਾਜ਼ਾਰ ਦੇ ਵਿੱਚ ਬਹੁਤ ਮਹਿੰਗੇ ਵੇਚ ਰਹੇ ਨੇ ਇਹਨਾਂ ਨੂੰ।
ਇਹ ਬਹੁਤ ਜੇ ਮਾਰਕੀਟ ਦੇ ਵਿੱਚ ਸਾਨੂੰ ਖੁਦ ਨੂੰ ਆਪ ਨੂੰ ਆਪਾਂ ਨੇ ਲੈਤੇ ਸੀ, ਆਪਾਂ ਨੇ ਆਹ ਆਈਫੋਨ ਦੇ ਨਾਲ ਲੈਤੇ ਸੀਗੇ, 3500 ਰੁਪਏ ਦੇ ਅਲੱਗ ਦਿੱਤੇ ਸੀ ਉਹ।
ਹਾਂ, 3500 ਦੇ ਮੈਂ ਲੈ ਕੇ ਆਇਆ ਸੀ ਜਦੋਂ ਆਈਫੋਨ ਲਿਆਂਦਾ।
ਤੇ ਇਹਨਾਂ ਨੇ USA ਦੇ ਸੇਮ ਸੀ, ਉਹਦਾ ਵਾਈਟ ਕਲਰ ਸੀ, ਵਾਈਟ ਕਲਰ ਵੀ ਹੈਗਾ ਆਪਣੇ ਕੋਲੇ ਅਵੇਲੇਬਲ ਆ। ਤੇ ਸੀ ਟਾਈਪ ਚਾਰਜਰ ਲੱਗਦਾ। ਮੇਨ ਗੱਲ ਹਰੇਕ ਹੁਣ ਇਹ ਚੀਜ਼ ਭਾਲਦਾ ਵੀ ਜਿਹਨੂੰ ਚਾਰਜਰ ਵੀ ਸੀ ਟਾਈਪ ਲੱਗੇ। ਇਹਨੂੰ ਸੀ ਟਾਈਪ ਹੀ ਚਾਰਜਰ ਲੱਗਦਾ ਤੇ ਬਲੈਕ ਕਲਰ ਦੇ ਆਏ ਆ।
ਬਹੁਤ ਵਧੀਆ ਏਅਰਪੋਰਟ। ਤੇ ਚਲੋ ਜੀ, ਹੁਣ ਆਪਾਂ ਨਾ ਪਹਿਲਾਂ ਨਾ video ਬਣਾਉਣੇ ਆ ਇਹਨਾਂ ਦੀ, ਤੇ ਰੋਟੀ ਰੂਟੀ ਖਾਵਾਂਗੇ।
ਅੱਗੇ ਤਾਂ ਨਹੀਂ ਇਹ ਕਹਿੰਦੇ ਨੇ ਵੀ ਨਾ ਰੋਟੀ ਖਾਣੀ ਨਹੀਂ, ਭੁੱਖ ਨਹੀਂ ਖਾਣੀ ਨਹੀਂ, ਭੁੱਖ ਨਹੀਂ। ਹੁਣ ਅੱਜ ਕਹਿੰਦੇ ਛੇਤੀ ਪਹਿਲਾਂ ਰੋਟੀ ਲਿਆ, ਫਿਰ video ਬਣਾਵਾਂਗੇ। ਕਿਉਂ? ਕਾਰਨ ਕੀ ਹੈ? ਕਿਉਂਕਿ ਗਵਾਰੇ ਦੀਆਂ ਹੈ।
ਇੱਕ ਬੋਲੀ ਸੁਣਾਵਾਂ, ਇੱਕ ਬੋਲੀ ਸੁਣਾਵਾਂ ਤੁਹਾਨੂੰ?
ਕਾਰਨ ਕੀ ਹੈ ਅੱਜ ਮਹਾ? ਕਿਉਂਕਿ ਇਹਨਾਂ ਦੀ ਫੇਵਰੇਟ ਸਬਜ਼ੀ ਹੈ ਗਵਾਰੇ ਦੀਆਂ ਫਲੀਆਂ।
ਸਹੀ ਗੱਲ।
ਮੈਂ ਇੱਕ ਬੋਲੀ ਸੁਣਾਵਾਂ? ਬਾਰੀ ਬਰਸੀ ਖਟਣ ਗਿਆ ਸੀ, ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ ਨੀ ਮੇਰੀ ਮੈਡਮ ਦਾ, ਗੋਰਾ ਗੋਰਾ ਰੰਗ ਨੀ ਮੇਰੀ ਮੈਡਮ ਦਾ, ਗੋਰਾ ਗੋਰਾ ਰੰਗ। ਇੱਕ ਹੋਰ ਚੀਜ਼ ਦੱਸਦਾ।
ਮੇਰੀ ਮੈਡਮ ਦਾ ਗੋਰਾ ਗੋਰਾ ਰੰਗ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ।
ਦੇਖੀ, ਸੰਗ ਗਈ, ਗੇੜਾ ਦੇਣ ਆਈ ਸੀ, ਸੰਗ ਗਈ।
ਮੇਰਾ ਪੁੱਤ ਬੋਲੀਆਂ ਬੋਲੀਆਂ ਬਹੁਤ ਸੋਹਣੀਆਂ ਪਾਉਂਦਾ ਮੇਰਾ ਪੁੱਤ।
ਇਹ ਗੇੜਾ ਤਾਂ ਦੇ ਦਿੰਦਾ ਹੁਣ,
ਆਹ ਦੇਖਦਾ ਰਹਿੰਦਾ ਪੀਤੂ ਤਾਂ ਸਾਰਾ ਦਿਨ।
ਗੇੜਾ ਤਾਂ ਦੇ ਖੜ ਜਾ, ਤੈਨੂੰ ਦਵਾ
ਮੈਂ ਤਾਂ ਦੁਕਾਨ ਤੇ ਲਾ ਲਈ, ਉੱਥੇ ਬਹਿ ਜਾਂਦਾ, ਮੈਨੂੰ ਤਾਂ ਅੰਦਰ ਤਾਂ ਦੇਖਣ ਨਹੀਂ ਦਿੰਦਾ ਪੀਤੂ। ਅੱਜ ਛੁੱਟੀ ਸੀ, ਅੱਜ ਚਲੋ Mansa ਵਗ ਗਿਆ ਇਹ।
ਇਹਨਾਂ ਦੇ ਹੁਣ ਦੁਕਾਨ ਦੇ ਵਿੱਚ ਏਸੀ ਹੋ ਗਿਆ, ਸੋਫਾ ਹੋ ਗਿਆ, ਸਾਰਾ, ਸੌਰੀ, ਏਸੀ ਦੀ LED ਹੋ ਗਈ, ਸੋਫਾ ਹੋ ਗਿਆ।
ਏਸੀ ਕਿੱਥੇ ਲਾ ਲਿਆ? ਏਸੀ ਗਾਹਾਂ ਨੂੰ ਲਵਾ ਲਾਂਗੇ, ਰੱਬ ਸੁੱਖ ਰੱਖੇ।
ਤੇ ਹੁਣ ਚਲੋ ਮੌਸਮ ਠੀਕ ਹੈ, ਏਸੀ ਦੀ ਵੈਸੇ ਇੰਨੀ ਲੋੜ ਵੀ ਨਹੀਂ ਹੈਗੀ, ਹੁਣ ਉੱਥੇ ਬੈਠਾ ਜਾਂਦਾ। ਤੇ ਉੱਥੇ ਇਲੈਕਟ੍ਰੋਨਿਕ ਚੁੱਲ੍ਹਾ ਹੋ ਗਿਆ ਤੇ ਹੁਣ ਉੱਥੇ ਸਾਰਾ ਕੁਝ ਹੋ ਗਿਆ। ਕਹਿੰਦੇ ਮੈਂ ਉੱਥੇ ਰਿਹਾ ਕਰਾਂ। ਕਹਿੰਦੇ
ਗਾਹਾਂ ਨੂੰ ਮਿੱਤਰੋ ਸਬਸਕ੍ਰਾਈਬ ਕਰ ਦਿਓ ਆਪਣੇ ਆਹ, ਮਤਲਬ ਵੀ ਵਾਚ ਟਾਈਮ ਕਰ ਦਿਓ ਪੂਰਾ। ਬਹੁਤ ਟਾਈਮ ਹੋ ਗਿਆ ਸਾਨੂੰ, 4 ਸਾਲ ਹੋ ਗਏ ਮਿਹਨਤ ਕਰਦਿਆਂ ਨੂੰ। ਰੱਬ ਸੁਣ ਲੈ ਨਾ ਸਾਡੀ।
ਸਹੀ ਗੱਲ ਹੈ,
ਅਸੀਂ ਪਹਿਲੀ ਗੱਲ ਤਾਂ ਕਦੇ ਗੱਪ ਸੜੱਪ ਨਹੀਂ ਮਾਰਿਆ। ਜਿਹੜੇ ਗੱਪ ਸੜੱਪ ਮਾਰ ਕੇ video ਪਾਉਂਦੇ ਨਾ ਲੋਕ, ਉਹ ਛੇਤੀ ਮਸ਼ਹੂਰ ਹੋ ਜਾਂਦੇ ਆ। ਨਾ ਅਸੀਂ ਕਦੇ ਗੰਦ ਪਾਇਆ, ਉਹਦੇ family vlog ਬਣਾਉਂਦੇ ਆ। ਹੁਣ ਤਾਂ ਆਪਣੇ ਦੁਕਾਨ ਦਾ ਆਪਣਾ ਚੱਲੀ ਜਾਂਦਾ, ਹੁਣ ਤਾਂ ਵੈਸੇ ਹੀ vlog ਘੱਟ ਪਾਉਂਦੇ ਆ, ਹਨਾ। ਕੋਸ਼ਿਸ਼ ਤਾਂ ਕਰਾਂਗੇ ਚਲੋ ਡੇਲੀ ਪਾਉਣ ਦੀ, ਪਰ ਜੇ ਅਸੀਂ ਗੰਦ ਮੰਦ ਜਾਂ ਗੱਪ ਸੜੱਪ ਮਾਰਦੇ ਨਾ, ਅੱਜ ਕਿੱਦੇ ਪਾਸ ਹੋ ਜਾਂਦੇ।
ਗਰੀਬਾਂ ਦੀ ਨਹੀਂ ਕੋਈ ਸੁਣਦਾ,
ਅਸੀਂ ਹਜੇ ਵੀ,
ਆਪਣੀ ਗਰੀਬਾਂ ਦੀ ਕੋਈ ਨਹੀਂ ਸੁਣਦਾ। ਜੇ ਆਪਾਂ ਥੰਬਨੇਲ ਕੋਈ ਐਵੇਂ ਦਾ ਲਾਉਣ ਲੱਗੇ, ਗੱਪ ਮਾਰਨ ਲੱਗੇ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ, ਐ ਹੋ ਗਿਆ, ਉਹਦੀ ਹੋ ਜਾਣਗੇ, ਦੇਖ ਲਿਓ ਤੁਸੀਂ।
ਸਹੀ ਗੱਲ ਆ,
ਪਰ ਆਪਾਂ ਝੂਠ ਨਹੀਂ ਨਾ ਬੋਲਣਾ।
ਅਸੀਂ ਹਜੇ ਵੀ ਸਾਡਾ ਜੀ ਨਹੀਂ ਅੱਕਿਆ। ਮਤਲਬ ਵੀ ਇੰਨੇ ਸਾਲਾਂ ਦਾ ਅਗਲਾ ਜੀ ਅੱਕ ਜਾਂਦਾ ਬੰਦੇ ਦਾ। ਚਲੋ ਕੇਰਾ ਹੋ ਗਿਆ ਸੀ ਵੀ ਯਾਰ ਕੀ ਫਾਇਦਾ ਇਹਨਾਂ ਚ, ਹਨਾ, ਪਰ ਫਿਰ ਵੀ ਲੱਗ ਗਏ ਸੀਗੇ ਵੀ ਚਲੋ ਯਾਰ ਸੱਚੇ ਮੈਂ ਕਾਮਯਾਬ ਹੋਣਾ ਤਾਂ ਆਪਾਂ ਇਹਦੇ ਨਾਲ ਹੀ ਹੋਣਾ, ਜਿਵੇਂ ਫੇਸਬੁੱਕ ਤੇ ਵੀ ਹੋਈ ਆ।
ਤੇ ਤੂੰ ਆ
ਚਲੋ ਫੇਸਬੁੱਕ ਤੇ ਆਪਣੇ ਵਧੀਆ ਹੋ ਗਏ ਸਬਸਕ੍ਰਾਈਬ ਫੋਲੋਵਰ। ਚਲੋ ਜੀ ਮਿਲਦੇ ਆ, ਰੋਟੀ ਰੂਟੀ ਖਾ ਲਈਏ, video ਬਣਾ ਲਈਏ ਇਹਦੀ, ਫਿਰ ਮਿਲਦੇ ਆ।